ਸ਼ਾਹਨਸ਼ੀਰ ਫਤੇਗੜ ਸਾਹਿਬ ਵਿਖੇ ਫਤੇਗੜ ਸਾਹਿਬ ਦੇ ਡੀਐਸਪੀ ਦੇ ਰੀਡਰ ਹਾਲ ਦਾ ਜਗਦੀਪ ਸਿੰਘ ਦਾ ਕੇਕ ਕੱਟ ਕੇ ਜਨਮ ਦਿਨ ਮਨਾਇਆ ਗਿਆ ਇਸ ਮੌਕੇ ਗੱਲਬਾਤ ਕਰਦੇ ਹੋਏ ਐਸਪੀਡੀ ਰਕੇਸ਼ ਯਾਦਵ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਸਾਰੇ ਪੁਲਿਸ ਮੁਲਾਜ਼ਮ ਡਿਊਟੀ ਤੇ ਤੈਨਾਤ ਹਨ ਇਸ ਲਈ ਮੁਲਾਜ਼ਮ ਵਿਅਸਤ ਹਨ ਅੱਜ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਇੱਕ ਹਾਲ ਦਾ ਜਗਦੀਪ ਸਿੰਘ ਦਾ ਜਨਮ ਦਿਨ ਹੈ ਜਿਸ ਨੂੰ ਸਰਪ੍ਰਾਈਜ਼ ਦਿੰਦੇ ਹੋਏ ਪੁਲਿਸ ਮੁਲਜ਼ਮਾਂ ਵੱਲੋਂ ਇਕੱਠੇ ਹੋ ਕੇ ਉਸ ਦਾ ਕੇਕ ਕੱਟ ਕੇ ਜਨਮ ਦਿਨ ਮਨਾਇਆ ਗਿਆ जगदीप सिंह जिले के रीडर हैं डीएसपी एस पी सुखना साँग सिंह फतेहगढ़ साहब सब डिविजन के बर्थडेगा आज बर्थडे एस एच तो ओ साहब ने डी एस पी साहब ने उसके वास्त एक सरप्राइज पार्टी रखी गई इलेक्शन इलैक्न टाइम के जिस हिसाब न पुलिस आ, अपना काम के व्यस्त है और जिस हिसाब से ड्यूटी व्यस्त है तो एक इन्होंने कोशिश की है मोटिवेशन देने की और पुलिस एक फैमिली हैगी ਉਹ ਇੱਕ ਇਹਨਾਂ ਨੂੰ ਦਰਸਾਇਆ ਗਿਆ ਸੋ ਸਾਰਾ ਮੰਤਵ ਇਹਨੇ ਪੁਲਿਸ ਮੋਟੀਵੇਸ਼ਨ ਦੇ ਨਾਲ ਆਪਣੇ ਰੀਤੀ ਨੂੰ ਪੂਰਾ ਕਰਨਾ। ਜਨਾਬ ਹੌਂਦਰ ਜਗਦੀਪ ਸਿੰਘ ਜੀ ਮੈਂ ਰਿਡਰ ਟੂ ਡੀਐਸਪੀ ਪਲੇਰ ਸਾਹਿਬ ਨਾਲ ਤਨਾਤਾਂ ਕਿ ਅਜਿੰਦਰਾ ਗਾੜੀ ਆ ਤੇ ਜੇ ਨਮਤ ਅਨੇ ਜਾਇਆ ਕਦੇ ਮਾਉਂ ਜੋ ਸੀਐਸਪੀ ਜੀ ਸਾਹਿਬ ਕਿਸ਼ਮਾਰ ਜੀ ਤੇ ਮਾਉਂ ਜੋ ਡੀਐਸਪੀ ਸੋਨਾ ਸਿੰਘ ਅੱਗੇ ਫੰਟੇ ਅਸਤੂ ਸਾਹਿਬ ਇਹਨਾਂ ਨੇ ਇਹ ਮੇਨ ਸਰਪ੍ਰਾਈਜ਼ ਦਿੱਤਾ ਮੇਰੇ ਲਈ ਕਟਿਆ ਕਿ ਸਾਡਾ ਸਾਰਾ ਸਟਾਫ ਆਣਿਆ ਦਾ ਤੇ ਸਾਡੇ ਬੀ.ਐਸ.ਸੀ ਦਾ ਪਰ ਪੂਰੇ ਬਲਾਕ ਦੇ ਸਾਨੂੰ ਬੜੇ ਮਾਣ ਨਾਲ ਠੀਕ ਕਟਿਆ ਤੇ ਸਾਨੂੰ ਸਰਪ੍ਰਾਈਜ਼ ਦਿੱਤਾ ਵੀ ਬੜੀ ਖੁਸ਼ੀ ਬੜੇ ਮਾਣ ਦੀ ਗੱਲ ਹੈ ਜੀ ਤੇ ਵੀ ਸਾਡੇ ਮਹਿਮਾਨ ਵਿੱਚ ਇੰਨੇ ਬੜੇ ਅ fırsਰ ਜਿਹੜਾ ਸਾਡਾ ਸਹਿਯੋਗ ਦੇ ਰਹੇ ਹਨ ਤੇ ਸਾਨੂੰ ਬੜਮ ਨੂੰ ਬਾਣ ਤੇ ਖੁਸ਼ੀ ਸੁਖੌਲੇ ਗੱਲ ਹੈ ਥੈਂਕ ਯੂ ਸਰ